ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹਨਹਿ ਨਹਿ ਨਾ ਪਾਤਸ਼ਾਹੀ ਕਾਂਡ 18ਵਾਂ ਹੋਹ ਤਕੜੋ ਅਬ ਖਾਲਸੋ ਆਇਆ ਹੁਣ ਤੁਹਾਨੂੰ ਉਹ ਦ੍ਰਿਸ਼ ਵੀ ਦਿਖਾਉਂਦਾ ਹਾਂ ਜਦ ਸੁੱਖਾ ਸਿੰਘ ਨੇ ਮੁਗਲਾਂ ਨੂੰ ਬੰਗਾਰ ਕੇ ਦਰਬਾਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕੀਤਾ ਸੀ ਸਾਡੇ ਨਾਲ ਨਾਲ ਹੁਣ ਬਾਬੇ ਭੰਗੂ ਤੋਂ ਵੀ ਭਾਈ ਸੁੱਖਾ ਸਿੰਘ ਤੋਂ ਪਾਸੇ ਨਹੀਂ ਹੋਇਆ ਜਾ ਰਿਹਾ ਸੀ ਅੱਗੇ ਸਾਖੀ ਸੁੱਖਾ ਸਿੰਘ ਕੀ ਇਉਂ ਤੁਰੀ ਨੂਰਦੀਨ ਦੀ ਸਰਾਹ ਤੇ ਮਜੀਠਾ ਮਾਰ ਕੇ ਸਿੰਘਾਂ ਨੇ ਆਪਣਾ ਰੁਖ ਛੀਨੇ ਵੱਲ ਕੀਤਾ ਕਰਮਾ ਸ਼ੀਨਾ ਵੀ ਸਿੰਘਾਂ ਨਾਲ ਵੈਰ ਰੱਖਦਾ ਸੀ ਕਰਮਾ ਆਪਣੇ ਛੋਟੇ ਜਿਹੇ ਕਿਲੇ ਵਿੱਚ ਲੁਕਿਆ ਬੈਠਾ ਸੀ ਇਸ ਨੇ ਆਪਣੀ ਹוני ਨੇੜੇ ਜਾਣ ਕੇ ਆਪਣੀਆਂ 13 ਪਤਨੀਆਂ ਕਤਲ ਕਰ ਦਿੱਤੀਆਂ ਇਸ ਦੇ ਮਨ ਵਿੱਚ ਇਹ ਵੀ ਸੀ ਕਿ ਜੋ ਲੋਕਾਂ ਦੀਆਂ ਧੀਆਂ ਜਬਰੀ ਚੁੱਕ ਕੇ ਇਸ ਨੇ ਵਿਆਹ ਕਰਵਾਏ ਨੇ ਸਿੰਘ ਉਹਨਾਂ ਕੁੜੀਆਂ ਨੂੰ ਜਿਉਂਦੀਆਂ ਨਾਲ ਲੈ ਜਾ ਸਕਣ ਸਿੰਘਾਂ ਨੇ ਕਿਲੇ ਨੂੰ ਘੇਰਾ ਪਾ ਲਿਆ ਕਰਮੇ ਦਾ ਗੋਲੀ ਸਿੱਕਾ ਖਤਮ ਹੋ ਗਿਆ ਸਿੰਘਾਂ ਨੇ ਉਹ ਅਟਾਰੀ ਫਤਿਹ ਕਰ ਲਈ ਜਿੱਥੇ ਲੁਕਿਆ ਹੋਇਆ ਸੀ ਹੁਣ ਕਰਮਾ ਅੰਦਰ ਬਸ ਕੱਲਾ ਸੀ ਤੇ ਭੋਰੇ ਵਿੱਚ ਛਾਪ ਲਿਆ ਬੈਠਾ ਸੀ ਸਿੰਘਾਂ ਨੇ ਜਦ ਉਸ ਨੂੰ ਵੰਗਾਰਿਆ ਤਾਂ ਉਹ ਅੰਦਰੋਂ ਬੋਲਿਆ ਇਹ ਕਿਹਾ ਬਹਾਦਰਾਂ ਵਾਲਾ ਕੰਮ ਹੈ ਕੱਲੇ ਨੂੰ ਸਾਰੇ ਟੁੱਟ ਕੇ ਪੈ ਜਾਓਗੇ ਜੇ ਇੰਨੇ ਦਲੇਰ ਹੋ ਤਾਂ ਮੇਰੇ ਨਾਲ ਕੱਲੇ ਕੱਲੇ ਹੱਥ ਕਰਕੇ ਦੇਖ ਲਓ ਕੰਬੋ ਕੀ ਮਾੜੀ ਵਾਲਾ ਸੂਰਮਾ ਜਵਾਨ ਸਭ ਤੋਂ ਪਹਿਲਾਂ ਅੱਗੇ ਆਇਆ ਤੇ ਬੋਲਿਆ ਇਹ ਤਾਂ ਤੂੰ ਸਾਡੇ ਚਿੱਤ ਦੀ ਕਰ ਦਿੱਤੀ ਹੈ ਕਰਮਿਆ ਤੂੰ ਇਹ ਦੱਸ ਕਿ ਲੜਨਾ ਕਿਵੇਂ ਹੈ ਸੋਟੀਆਂ ਨਾਲ ਟੀ ਮਾਈਟਾਂ ਨਾਲ ਜਾਂ ਮੁੱਕੋ ਮੁੱਕੀ ਹੋ ਕੇ ਕਿਰਾਂ ਬਾਹਰ ਆ ਬਸ ਮੇਰੀ ਜ਼ੁਬਾਨ ਹੈ ਕਿ ਕੋਈ ਹੋਰ ਸਿੰਘ ਤੈਨੂੰ ਹੱਥ ਨਹੀਂ ਲਾਏਗਾ ਨਾ ਕੋਈ ਗੋਲੀ ਚਲਾਏਗਾ ਨਾ ਤੀਰ ਪਰ ਜੇ ਤੂੰ ਹੋਰ ਥੋੜਾ ਚਿਰ ਬਾਹਰ ਨਾ ਆਇਆ ਤਾਂ ਮੈਂ ਅੰਦਰ ਆਵਾਂਗਾ ਕਰਮਾ ਹੱਥ ਬਰਛੀ ਫੜੀ ਛਾਲ ਮਾਰ ਕੇ ਬਾਹਰ ਨਿਕਲਿਆ ਦੂਜੇ ਹੱਥ ਵਿੱਚ ਉਸਦੇ ਢਾਲ ਹੈ ਸੁੱਖਾ ਸਿੰਘ ਦੇ ਕਹਿਣ ਤੇ ਉਸਨੇ ਪਹਿਲਾ ਵਾਰ ਕੀਤਾ ਸ਼ੂਕਦੀ ਹੋਈ ਵਰਸ਼ੀ ਸਿੰਘ ਵੱਲ ਆਈ ਤੇ ਉਸਨੇ ਢਾਲ ਤੇ ਸੰਭਾਲ ਲਈ ਹੁਣ ਮਿੱਤ ਸੁੱਖਾ ਸਿੰਘ ਦੀ ਸੀ ਉਸਨੇ ਕਿਰਪਾਨ ਦਾ ਐਸਾ ਭਰਮਾਵਾਰ ਕੀਤਾ ਕਿ ਅਗਲੇ ਹੀ ਪਲ ਕਰਮੇ ਦੀ ਦੇਹ ਦੇ ਦੋ ਟੁਕੜੇ ਧਰਤੀ ਤੇ ਪਏ ਸਨ ਸੁੱਖਾ ਸਿੰਘ ਨੇ ਜਦ ਕਰਮੇ ਸ਼ੀਨੇ ਨੂੰ ਸੋਧਾ ਲਾਇਆ ਤਾਂ ਗੱਲ ਤੁਰਕਾਂ ਤੱਕ ਪਹੁੰਚ ਗਈ ਪਹਿਲਾਂ ਗਿਲਜੇ ਤੇ ਹੁਣ ਕਰਮੇ ਨੂੰ ਸੁੱਖਾ ਸਿੰਘ ਦੁਆਰਾ ਮਾਰ ਦੇਣ ਤੇ ਤੁਰਕਾਂ ਨੇ ਹੋਰ ਸਖਤੀ ਕਰਨ ਦਾ ਸੋਚਿਆ ਮਾਰਿਆਂ ਮੁੱਕਦੇ ਨਹੀਂ ਹਕੂਮਤ ਦਾ ਵਿਰੋਧ ਕਰਨੋਂ ਟਲਦੇ ਨਹੀਂ ਇਨਾਂ ਨੂੰ ਖਤਮ ਕਰਦੇ ਕਰਦੇ ਅਸੀਂ ਹੰਬ ਗਏ ਹਾਂ ਪਰ ਇਹ ਜੁੱਜਨੋ ਨਹੀਂ ਹਟਦੇ ਕੋਈ ਤਾਂ ਰਾਹ ਹੋਵੇਗਾ ਕਿ ਹਕੂਮਤ ਇਨਾਂ ਤੋਂ ਛੁਟਕਾਰਾ ਪਾ ਸਕੇ ਮੁਗਲ ਦਰਬਾਰ ਵਿੱਚ ਇਹ ਗੱਲਾਂ ਹੋ ਰਹੀਆਂ ਸਨ ਕੋਈ ਗੈਬੀ ਸ਼ਕਤੀ ਹੈ ਜੀ ਇਨਾਂ ਕੋਲ ਜੋ ਇਨਾਂ ਨੂੰ ਤਾਕਤ ਬਖਸ਼ਦੀ ਹੈ ਇਨਾਂ ਦਾ ਉਹਦੇ ਨਾਲੋਂ ਸੰਪਰਕ ਤੋੜੋ ਇਹ ਬਿਨਾਂ ਮਾਰਿਆ ਹੀ ਮਰ ਜਾਣਗੇ ਕਾਜ਼ੀ ਅਬਦੁਲ ਰਹਿਮਾਨ ਬੋਲਿਆ ਪਰ ਉਹ ਸ਼ਕਤੀ ਹੈ ਕਿਹੜੀ ਤੁਰਕ ਦਰਬਾਰੀਆਂ ਨੇ ਪੁੱਛਿਆ ਉਹ ਹੈ ਅਮਰਤ ਸਰੋਵਰ ਦਾ ਇਸ਼ਨਾਨ ਤੁਸੀਂ ਜੰਗਾ ਜੁੱਧਾਂ ਵਿੱਚ ਇਹਨਾਂ ਨੂੰ ਜਿੰਨੇ ਜ਼ਖਮ ਦਿੰਦੇ ਹੋ ਸਰੋਵਰ ਵਿੱਚ ਚੁੱਬਾ ਲਾ ਕੇ ਇਹਨਾਂ ਦੇ ਸਭ ਫਟ ਪਰ ਆਉਂਦੇ ਹਨ ਤੇ ਇਹ ਨਵੇਂ ਨਰਵੇ ਹੋ ਕੇ ਬਾਹਰ ਨਿਕਲਦੇ ਹਨ ਇਹਨਾਂ ਦਾ ਉੱਥੇ ਆਉਣਾ ਬੰਦ ਕਰਵਾਓ ਕਾਜੀ ਦੀ ਸਲਾਹ ਉੱਤੇ ਸਭ ਨੇ ਸਹਿਮਤੀ ਕਰਦੇ ਆ ਫੈਸਲਾ ਕੀਤਾ ਕਿ ਅੰਮ੍ਰਿਤਸਰ ਵਿੱਚ ਫੌਜੀ ਸ਼ਕਤੀ ਹੋਰ ਵਧਾਈ ਜਾਵੇ ਸਰੋਵਰ ਦੇ ਨੇੜੇ ਹੋਰ ਚੌਕੀਆਂ ਸਥਾਪਿਤ ਕੀਤੀਆਂ ਜਾਣ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਤੋਂ ਮਗਰੋਂ ਤੁਰਕਾਂ ਨੇ ਪਹਿਲਾਂ ਸਿੰਘਾਂ ਦੇ ਦਰਬਾਰ ਸਭਾ ਉਂਤੇ ਪਾਬੰਦੀ ਲਾਈ ਹੋਈ ਸੀ ਸਿੰਘ ਤਾਂ ਕਦੇ-ਕਦੇ ਕਦਾਈ ਰਾਤ ਬਰਾਤੇ ਜਾਂਦੇ ਤੇ ਇਸ਼ਨਾਨ ਕਰ ਆਉਂਦੇ ਟਿੱਕੀ ਖੜੀ ਤੋਂ ਜਾਣਾ ਤਾਂ ਲਗਭਗ ਬੰਦ ਹੀ ਹੈ ਜਦ ਕਾਜੀ ਨੇ ਕਿਹਾ ਕਿ ਇਹ ਸਾਰਾ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਦਾ ਪ੍ਰਤਾਪ ਹੈ ਤਾਂ ਹਕੂਮਤ ਨੇ ਫੌਜ ਕਾਜੀ ਅਬਦੁਲ ਰਹਿਮਾਨ ਦੇ ਹਵਾਲੇ ਕਰ ਦਿੱਤੀ ਕਿ ਤੁਸੀਂ ਆਪਣੇ ਹਿਸਾਬ ਨਾਲ ਸਖਤੀ ਕਰੋ ਸਾਡੇ ਤਾਂ ਗੱਲ ਵੱਸੋਂ ਬਾਹਰ ਹੋ ਚੁੱਕੀ ਹੈ ਤੁਸੀਂ ਹੀ ਕਿਸੇ ਤਰ੍ਹਾਂ ਇਹਨਾਂ ਨੂੰ ਨੱਥ ਪਾਓ ਤੇ ਇਹਨਾਂ ਦਾ ਸਰੋਵਰ ਵਿੱਚ ਸਵੇਰਾ ਪਾਉਣਾ ਬੰਦ ਕਰਵਾਓ ਮੱਸੇ ਦੇ ਮਾਰੇ ਜਾਣ ਤੋਂ ਬਾਅਦ ਤੁਰਕ ਦਰਬਾਰ ਸਾਹਿਬ ਵਿੱਚ ਤਾਂ ਡੇਰਾ ਜਮਾ ਕੇ ਨਹੀਂ ਬੰਦੇ ਪਰ ਅਮਰਤ ਸरोवर ਦੇ ਆਲੇ ਦੁਆਲੇ ਤੁਰਕ ਫੌਜਾਂ ਦੀਆਂ ਚੌਕੀਆਂ ਬਿਠਾ ਕੇ ਪੈਰੇ ਸਖਤ ਕਰ ਦਿੱਤੇ ਗਏ ਹਨ ਰਾਤ ਨੂੰ ਵੀ ਸਿਪਾਈ ਪ੍ਰਕਰਮਾਂ ਵਿੱਚ ਰਾਖੀ ਲਈ ਬੈਠਦੇ ਹਨ ਉੱਚੇ ਬੁਰਜਾਂ ਵਿੱਚ ਵੀ ਫੌਜੀ ਤਨਾਤ ਹਨ ਜਦ ਕਦੇ ਹਨੇਰੇ ਸਵੇਰੇ ਕਿਸੇ ਸਿੰਘ ਦੇ ਇਸ਼ਨਾਨ ਕਰਨ ਸਮੇਂ ਜਲ ਦਾ ਖੜਾਕ ਹੁੰਦਾ ਹੈ ਤਾਂ ਤੁਰਕ ਗੋਲੀਆਂ ਦਾ ਮੀਂਹ ਵਰਾ ਦਿੰਦੇ ਹਨ ਫਿਰ ਵੀ ਸਿੰਘਾਂ ਇਸ਼ਨਾਨ ਕਰਨੇ ਤਾਂ ਬੰਦ ਨਹੀਂ ਕੀਤੇ ਜਿੱਧਰ ਕਿਧਰੇ ਪੈਰਾ ਘਟ ਹੋਵੇ ਤੁਰਕਾਂ ਦੇ ਅੱਖੀ ਘੱਟਾ ਪਾ ਕੇ ਉਧਰ ਇਸ਼ਨਾਨ ਕਰ ਜਾਂਦੇ ਕਿਉਂਕਿ ਇਕੱਲੇ ਦਕੱਲੇ ਫੌਜੀ ਤਾਂ ਸਿੰਘਾਂ ਨੂੰ ਰੋਕਦੇ ਹੀ ਨਹੀਂ ਜਾਣਕੀ ਨੂੰ ਪਿਆਰੀ ਨਹੀਂ ਹੁੰਦੀ ਕਾਜ਼ੀ ਨੂੰ ਪਤਾ ਲੱਗਿਆ ਤਾਂ ਉਹ ਲੋਹਾ ਲੱਖਾ ਹੋ ਗਿਆ ਉਸਨੇ ਫੌਜ ਦੀ ਗਿਣਤੀ ਹੋਰ ਵਧਾ ਦਿੱਤੀ ਹੰਕਾਰੀ ਤੇ ਜ਼ਾਲਮ ਸੈਨਾਪਤੀ ਤਨਾਤ ਕਰ ਦਿੱਤੇ ਇਸੇ ਤਰ੍ਹਾਂ ਦੇ ਇੱਕ ਭੂਸਰੇ ਹੋਏ ਸੈਨਾਪਤੀ ਨੇ ਸਿੰਘਾਂ ਵੱਲ ਇੱਕ ਚਿੱਠੀ ਕੱਲੀ ਤੁਸੀਂ ਆਪਣੇ ਆਪ ਨੂੰ ਸ਼ੇਰ ਸਦਵਾਉਂਦੇ ਹੋ ਬਹਾਦਰ ਸੂਰਬੀਰ ਕਹਿੰਦੇ ਹੋ ਤਿੰਨ ਹਾ ਕੇ ਰਾਤ ਨੂੰ ਜਾਂਦੇ ਹੋ ਬੁਜਦਲਾ ਮੰਗ ਕਾਇਰਾਂ ਵਾਲੀਆਂ ਹਰਕਤਾਂ ਬੰਦ ਕਰੋ ਜੇ ਸਤਿਮੁੱਚ ਤੁਹਾਡੇ ਗੁਰੂ ਨੇ ਕੋਈ ਕਿਣਕਾ ਮਾਤਰ ਬਹਾਦਰੀ ਤੁਹਾਨੂੰ ਬਖਸ਼ੀ ਹੈ ਤਾਂ ਉਹ ਦਿਖਾਉਣ ਦਾ ਵੇਲਾ ਆ ਗਿਆ ਹੈ ਤੁਹਾਡੀ ਸੂਰਮਤਾਈ ਦੀ ਪਰਖ ਸਰੋਵਰ ਦੇ ਵਾਲੇ ਬੀੜੀਆਂ ਸਾਡੀਆਂ ਬੰਦੂਖਾਂ ਕਰਨਗੀਆਂ ਜੇ ਕਿਸੇ ਵੀ ਸਿੰਘ ਵਿੱਚ ਹਿੰਮਤ ਹੈ ਤਾਂ ਦਿਨੇ ਸਰੋਵਰ ਵਿੱਚ ਗੋਤਾ ਲਾ ਕੇ ਦਿਖਾਵੇ ਕਸਮ ਅੱਲਾ ਪਾਕ ਦੀ ਉਹ ਉਸ ਦੀ ਜ਼ਿੰਦਗੀ ਦਾ ਆਖਰੀ ਗੋਤਾ ਹੋਵੇਗਾ ਜੰਗਲ ਵਿੱਚ ਇੱਕਦਮ ਸੁੰਨ ਬਸਰ ਗਈ ਕੁਝ ਪਲਾਂ ਲਈ ਕੋਈ ਕੁਝ ਨਾ ਬੋਲਿਆ ਤਦ ਸੁੱਖਾ ਸਿੰਘ ਨੇ ਚੁੱਪੀ ਤੋੜੀ ਤੇ ਚਿੱਠੀ ਲਿਆਉਣ ਵਾਲੇ ਹਲਕਾਰੀ ਨੂੰ ਕਹਿਣ ਲੱਗਾ ਜਾ ਕੇ ਕਹਿ ਉਸ ਹੰਕਾਰੇ ਹੋਏ ਫੌਜਦਾਰ ਨੂੰ ਕਿ ਤਕੜਾ ਹੋ ਜਾਵੇ ਸਿੰਘ ਦਿਨੇਸ਼ ਨਾਨ ਕਰਕੇ ਜਾਣਗੇ ਤੁਸੀਂ ਸਭ ਖਲੋਤੇ ਰਹਿ ਜਾਵੋਗੇ ਤੇ ਸਿੰਘ ਅਮਰਤ ਸरोवर ਵਿੱਚ ਸਣ ਕੇਸੀ ਚੁੱਭਾ ਮਾਰ ਕੇ ਜਾਵੇਗਾ ਹਲਕਾਰੇ ਨੇ ਇਨ ਬਿਨ ਬੋਲ ਜਾ ਕੇ ਫੌਜਦਾਰ ਨੂੰ ਸੁਣਾਏ ਕੁਸਨ ਮੁਸਰ ਜੇ ਸ਼ੁਰੂ ਹੋ ਗਈ ਕਿ ਆ ਫੌਜਦਾਰ ਨੇ ਕੀ ਨਵਾਂ नाग ਛੇੜ ਲਿਆ ਹੈ ਚੰਗੇ ਭਲੇ ਬੈਠੇ ਬਿਠਾਇਆਂ ਨੂੰ ਹੀ ਯਬ ਪਾ ਦਿੱਤਾ ਹੈ ਫੌਜਦਾਰ ਕੁਝ ਬੋਲਦਾ ਉਸ ਤੋਂ ਪਹਿਲਾਂ ਹੀ ਇੱਕ ਹੋਰ ਸਿਆਣਾ ਪਤੀ ਬੋਲਿਆ ਕਹਿੰਦੇ ਨੇ ਸਿੰਘ ਆਪਣੇ ਬੋਲਾਂ ਦੇ ਬਹੁਤ ਪੱਕੇ ਹਨ ਹੁਣ ਜੇ ਕਿਹਾ ਹੈ ਦਿਨੇ ਆਵਾਂਗੇ ਤਾਂ ਜ਼ਰੂਰ ਆਉਣਗੇ ਇਹ ਬੋਲ ਸੁਣਦਿਆਂ ਫੌਜਦਾਰ ਹੋਰ ਪਰੇਸ਼ਾਨੀ ਵਿੱਚ ਚਲਾ ਗਿਆ ਪਰ ਉਸਨੇ ਮੌਕਾ ਸੰਭਾਲਦਿਆਂ ਫੌਜੀਆਂ ਨੂੰ ਮੋਰਚਾ ਬੰਦੀ ਸਖਤ ਕਰ ਦੇਣ ਦਾ ਹੁਕਮ ਦਿੱਤਾ ਬੁਰਜਾਂ ਤੇ ਨਫਰੀ ਵਧਾ ਦਿੱਤੀ ਪ੍ਰਕਰਮਾਂ ਵਿੱਚ ਦਰਖਤਾਂ ਉੱਤੇ ਵੀ ਫੌਜੀ ਵਹਾ ਦਿੱਤੇ ਸੂਈ ਆਲੇ ਦੁਆਲੇ ਛੱਡ ਦਿੱਤੇ ਗਏ ਇੰਨੇ ਪ੍ਰਬੰਧ ਕਰਕੇ ਫੌਜਦਾਰ ਆਪਣੇ ਆਪ ਨੂੰ ਧਰਵਾਸ ਦਿੰਦਿਆਂ ਬੋਲਿਆ ਖਾਲਾ ਜੀ ਦਾ ਵਾੜਾ ਹੈ ਇੰਨੀ ਫੌਜ ਦੇ ਹੁੰਦੇ ਆ ਸਿਰਫ ਨਹਾਉਣ ਲਈ ਇੱਥੇ ਆ ਜਾਣਾ ਕਹਿਣਾ ਬਹੁਤ ਸੌਖਾ ਹੁੰਦਾ ਹੈ ਗੱਲ ਕਰਕੇ ਦਿਖਾਉਣ ਦੀ ਹੈ ਇੱਥੇ ਹੁਣ ਕੋਈ ਰਾਤ ਨੂੰ ਨਹੀਂ ਕੁਛਕ ਸਕਦਾ ਦਿਨੇ ਆਉਣਾ ਤਾਂ ਦੂਰ ਰਹਾ ਪਹਿਰਾ ਸੱਚਮੁੱਚ ਬਹੁਤ ਸਖਤ ਹੋ ਗਿਆ ਸੀ ਜਲ ਵਿੱਚ ਚੁੱਭੀ ਮਾਰਦੇ ਜਾਂ ਪਾਣੀ ਪੀਂਦੇ ਪੰਛੀ ਨੂੰ ਵੀ ਫੁੰਡ ਦਿੱਤਾ ਜਾਣ ਲੱਗਾ ਕਿ ਮਤਾ ਕੋਈ ਸਿੰਘ ਪੰਖੀ ਦਾ ਰੂਪ ਧਾਰ ਕੇ ਇਸ਼ਨਾਨ ਨਾ ਕਰ ਜਾਵੇ ਇਹ ਗੱਲਾਂ ਵੀ ਮੁਗਲਾਂ ਵਿੱਚ ਆਮ ਚਲਦੀਆਂ ਸਨ ਕਿ ਸਿੰਘ ਜੈਸਾ ਚਾਹਣ ਤੈਸਾ ਰੂਪ ਧਾਰ ਸਕਦੇ ਹਨ ਪਹਿਲਾਂ ਨਾਲੋਂ 10 ਗੁਣਾ 27 ਵਧਾ ਦਿੱਤੀ ਗਈ ਉਧਰ ਭਾਈ ਸੁੱਖਾ ਸਿੰਘ ਇਸ਼ਨਾਨ ਕਰਨ ਲਈ ਪੂਰਾ ਦ੍ਰਿੜ ਸੀ ਉਸ ਨੂੰ ਕੁਝ ਸਿੰਘਾਂ ਨੇ ਰਾਤ ਨੂੰ ਅੰਮ੍ਰਿਤਸਰ ਦਾਖਲ ਹੋਣ ਦੀ ਤਰਕੀਬ ਦੱਸੀ ਪਰ ਸੁੱਖਾ ਸਿੰਘ ਬੋਲਿਆ ਇਹ ਤਾਂ ਫਿਰ ਬਚਨਾ ਤੋਂ ਥੜਕਣ ਵਾਲੀ ਗੱਲ ਹੋਏਗੀ ਮੈਂ ਦਿਨ ਵੇਲੇ ਹੀ ਜਾਵਾਂਗਾ ਪੰਥ ਨੇ ਅਰਦਾਸ ਕੀਤੀ हे ਸੱਚੇ ਪਿਤਾ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਜੀੋ ਮਹਾਰਾਜ ਆਪ ਜੀ ਦੇ ਭਜੰਗੀ ਨੇ ਸਿਰ ਤੋਂ ਪਰੇ ਦਾ ਬਚਨ ਕਰ ਦਿੱਤਾ ਹੈ ਆਪ ਜੀ ਸਹਾਈ ਹੋਣਾ ਤੇ ਸਿੰਘ ਨੂੰ ਬਚਨ ਪਾਲਣ ਦਾ ਬਲ ਬਖਸ਼ਿਸ਼ ਕਰਨਾ ਸੁਖਾ ਸਿੰਘ ਨੇ ਸਿੰਘਾਂ ਨੂੰ ਫਤਿਹ ਬੁਲਾਈ ਤੇ ਚਾਲਾ ਪਾਇਆ ਉਸਨੇ ਆਪਣੇ ਸਿਰ ਤੇ ਤੁਰਕਾ ਵਾਂਗ ਮੜਾਸਾ ਰੂਪੀ ਪੱਗ ਬੰਨੀ ਤੇ ਹੱਥ ਵਿੱਚ ਕਮਾਨ ਫੜ ਲਈ ਦੁਪਹਿਰ ਤੋਂ ਬਾਅਦ ਦਾ ਸਮਾਂ ਹੈ ਤੇ ਸੁਖਾ ਸਿੰਘ ਨੇ ਜੰਗਲ ਵਿੱਚੋਂ ਨਿਕਲ ਕੇ ਉਹ ਰਾਹ ਲੈ ਲਿਆ ਹੈ ਜੋ ਲਾਹੌਰ ਤੋਂ ਅੰਮ੍ਰਿਤਸਰ ਸਾਹਿਬ ਨੂੰ ਆਉਂਦਾ ਹੈ ਇਸ ਦਾ ਕਾਰਨ ਇਹ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਤੇ ਜਾਪੇ ਕੋਈ ਰਾਹੀਰ ਲਾਹੌਰੋਂ ਆ ਰਿਹਾ ਹੈ ਗਲੀਆਂ ਵਿੱਚ ਦੀ ਹੁੰਦਾ ਹੋਇਆ ਬ੍ਰह्म ਬੂਟੇ ਵਾਲੇ ਪਾਸਿਓਂ ਸੁਖਾ ਸਿੰਘ ਅੰਮ੍ਰਿਤ ਸਰੋਵਰ ਦੇ ਕੋਲ ਪਹੁੰਚ ਗਿਆ ਉਸਨੇ ਘੋੜੇ ਨੂੰ ਪਾਣੀ ਪਲਾਉਣ ਦੇ ਬਹਾਨੇ ਅਗਾਹ ਕੀਤਾ ਘੋੜਾ ਸਰੋਵਰ ਦੇ ਵਿੱਚ ਵੜ ਗਿਆ ਤਾਂ ਸੁਖਾ ਸਿੰਘ ਨੇ ਵੀ ਸਸਤਰਾਂ ਵਸਤਰਾਂ ਸਮੇਤ ਸਰੋਵਰ ਵਿੱਚ ਚੁੱਭਾ ਮਾਰਿਆ ਇਸ਼ਨਾਨ ਕਰਦਿਆਂ ਉਸਨੇ ਤੁਰਕਾਂ ਵਾਲਾ ਉਹ ਮੜਾਸਾ ਸਿਰੋਂ ਉਤਾਰ ਦਿੱਤਾ ਤੇ ਦਿਮਾਲੇ ਤੇ ਸਜੇ ਚੱਕਰਾਂ ਦਾ ਚਮਕਾਰਾ ਜਦ ਬੁਰਜਾਂ ਤੇ ਬੈਠੇ ਤੁਰਕਾਂ ਨੂੰ ਪਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਇਸ ਤੋਂ ਪਹਿਲਾਂ ਕਿ ਉਹ ਕੁਝ ਸੰਭਲਦੇ ਸੁਖਾ ਸਿੰਘ ਨੇ ਜਕਾਰਾ ਛੱਡਿਆ ਖੁਸ਼ੀਆਂ ਦੇ ਜਕਾਰੇ ਗਿ ਜਾਵੇ ਨਿਹਾਲ ਹੋ ਜਾਵੇ ਧੰਨ ਧੰਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਸਿੰਘ ਨੇ ਕੇਸ ਨੰਗੇ ਕਰਦਿਆਂ ਸਣ ਕੇ ਸੀ ਇੱਕ ਹੋਰ ਚੁੱਬਾ ਮਾਰਿਆ ਬਾਹਰ ਆਉਂਦਿਆਂ ਹੀ ਧੂਕੇ ਕਿਰਪਾਨ ਮਿਆਂ ਨੂੰ ਬਾਹਰ ਕੱਢੀ ਤੇ ਤੁਰਕਾਂ ਨੂੰ ਲਲਕਾਰਿਆ ਸਿੰਘ ਨੇ ਤਾਂ ਬੋਲ ਪਗਾ ਦਿੱਤਾ ਹੈ ਹੁਣ ਵਾਰੀ ਤੁਹਾਡੀ ਹੈ ਤੁਸੀਂ ਤਾਂ ਪੰਛੀ ਨੂੰ ਪਾਣੀ ਨਹੀਂ ਪੀਣ ਦਿੰਦੇ ਸਰੋਵਰ ਵਿੱਚੋਂ ਆਓ ਜੇ ਕਿਸੇ ਵਿੱਚ ਤਾਕਤ ਹੈ ਤਾਂ ਰੋਕੋ ਮੇਰਾ ਰਾਹ ਤੇ ਸੁਖਾ ਸਿੰਘ ਨੇ ਘੋੜਾ ਦੌੜਾ ਦਿੱਤਾ ਤੁਰਕਾਂ ਨੇ ਗੋਲੀਆਂ ਦੀ ਬਿਛਾੜ ਕੀਤੀ ਪਰ ਸਿੰਘ ਕਦੋਂ ਹੱਥ ਆਉਂਦਾ ਸੀ ਪਿੱਛਾ ਕਰੋ ਇਸ ਦਾ ਤੇ লাশ ਲੈ ਕੇ ਵਾਪਸ ਪਰਤਿਓ ਕਾਜ਼ੀ ਅਬਦੁਲ ਰਹਿਮਾਨ ਜੀ ਕਿਹਾ ਫੌਜਦਾਰ ਨੇ ਆਪ ਟੁਕੜੀ ਲੈ ਕੇ ਸਿੰਘ ਦੇ ਮਗਰ ਘੋੜੇ ਦੌੜਾ ਦਿੱਤੇ ਸਿੰਘ ਜੰਗਲ ਵਿੱਚ ਦਾਖਲ ਹੋ ਗਿਆ ਤਾਂ ਫੌਜ ਵੀ ਮਗਰੇ ਜੰਗਲ ਵਿੱਚ ਵੜ ਗਈ ਜਿਵੇਂ ਹੀ ਸਾਰੀ ਫੌਜ ਅੰਦਰ ਆਈ ਬੰਦੂਕਾਂ ਦੀਆਂ ਸੈਂਕੜੇ ਗੋਲੀਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਥਾਂ ਢੇਰ ਕਰ ਦਿੱਤੇ ਫੌਜਦਾਰ ਡੋਰਪੌਰ ਹੋਇਆ ਦੇਖਦਾ ਹੀ ਰਹਿ ਗਿਆ ਸੁੱਖਾ ਸਿੰਘ ਉਸ ਦੇ ਕੋਲ ਆਇਆ ਕ੍ਰਿਪਾਣ ਦਾ ਇੱਕ ਜ਼ੋਰਦਾਰ ਵਾਰ ਕੀਤਾ ਤੇ ਫੌਜਦਾਰ ਦਾ ਸਿਰ ਲਾ ਕੇ ਪਰੇ ਮਾਰਿਆ ਇਹ ਕਲਗੀਆਂ ਵਾਲੇ ਸਤਿਗੁਰੂ ਦਾ ਪੰਥ ਹੈ ਮੁੱਕ ਕੇ ਮਾਰਨ ਵਾਲੇ ਚਾਰ ਦਿਨ ਰਾਜ ਭਾਗ ਭੋਗ ਲਓ ਬਸ ਖਾਲਸੇ ਦੀ ਮਿੱਤ ਆਉਣ ਵਾਲੀ ਹੀ ਹੈ ਚੜਤ ਸਿੰਘ ਨੇ ਚੜਦੀ ਕਲਾ ਦੇ ਬੋਲ ਬੋਲੇ ਅਸਲ ਵਿੱਚ ਇਹ ਸਿੰਘਾਂ ਦੀ ਰਣਨੀਤੀ ਸੀ ਭਾਈ ਸੁਖਾ ਸਿੰਘ ਨੇ ਸਿੰਘਾਂ ਦੇ ਇੱਕ ਜੱਥੇ ਨੂੰ ਪਹਿਲਾਂ ਹੀ ਹਮਲੇ ਲਈ ਤਿਆਰਬਰ ਤਿਆਰ ਕਰਕੇ ਜੰਗਲ ਵਿੱਚ ਬਹਾਇਆ ਹੋਇਆ ਸੀ ਭਾਈ ਸੁਖਾ ਸਿੰਘ ਇਸ਼ਨਾਨ ਕਰਕੇ ਦੌੜਿਆ ਹੀ ਉਧਰ ਵੱਲ ਸੀ ਜਿੱਧਰ ਸਿੰਘ ਧਾਵਾ ਕਰਨ ਲਈ ਕਬਰ ਕਿਸੇ ਕਰੀ ਬੈਠੇ ਸਨ ਫੌਜ ਦੇ ਤਾਂ ਇਹ ਗੱਲ ਚਿਤਚਿਤੇ ਵੀ ਨਹੀਂ ਸੀ ਮੁਗਲਾਂ ਦੀ ਟੁਕੜੀ ਦੇਖਦਿਆਂ ਹੀ ਸਿੰਘ ਟੁੱਟ ਕੇ ਪੈ ਗਏ ਤੇ ਪਲਾਂ ਵਿੱਚ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਜੰਗਲ ਦੇ ਵਿੱਚ ਲੱਗ ਗਿਆ ਕਾਜ਼ੀ ਅਬਦੁਲ ਰਹਿਮਾਨ ਵੀ ਆਪਣੀ ਟੁਕੜੀ ਲੈ ਕੇ ਪਹੁੰਚ ਗਿਆ ਉਸ ਨੂੰ ਵੀ ਕਿੱਥੇ ਖਬਰ ਸੀ ਕਿ ਸਿੰਘਾਂ ਨੇ ਕੀ ਭਾਣਾ ਵਰਤਾ ਦਿੱਤਾ ਹੈ ਜਦ ਸਿੰਘਾਂ ਨੂੰ ਪਤਾ ਲੱਗਿਆ ਕਿ ਇਹੋ ਕਾਜ਼ੀ ਹੈ ਜਿਸ ਨੇ ਦਰਬਾਰ ਸਾਹਿਬ ਵਿੱਚ ਸਖਤ ਪੈਰਾ ਬਿਠਾਇਆ ਹੈ ਤੇ ਇਹੋ ਹੈ ਜਿਸ ਨੇ ਸਿੰਘਾਂ ਨੂੰ ਇਸ਼ਨਾਨ ਕਰਨ ਲਈ ਵੰਗਾਰਿਆ ਸੀ ਤਾਂ ਉਹ ਕਾਜ਼ੀ ਦੀ ਟੁਕੜੀ ਤੇ ਟੁੱਟ ਕੇ ਪੈ ਗਏ ਪਲਾਂ ਵਿੱਚ ਹੀ ਕਾਜ਼ੀ ਅਬਦੁਲ ਰਹਿਮਾਨ ਦੀ ਬੋਟੀ-ਬੋਟੀ ਕਰ ਦਿੱਤੀ ਗਈ। ਇਸ ਝਟਪ ਵਿੱਚ ਸਿੰਘਾਂ ਨੇ ਕਾਜ਼ੀ ਦੇ ਨਾਲ ਉਸ ਦਾ ਪੁੱਤਰ ਵੀ ਜੰਪੂਰੀ ਪਚਾ ਦਿੱਤਾ। ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ।